ਆਹ ਤੇ ਹੁਣ ਹੱਦ ਹੀ ਹੋ ਗਈ, ਹੁਣ ਘਰ ਖਾਲੀ ਛੱਡ ਕੇ ਗੁਰੂ ਘਰ ਵੀ ਨਹੀਂ ਜਾ ਸਕਦੇ। Hoshiarpur 'ਚ ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਜਿਸ ਨੂੰ ਹੁਣ ਮੀਡੀਆ ਵੱਲੋਂ ਵੀ ਸ਼ਬਦਾਂ 'ਚ ਬਿਆਨ ਕਰਨਾ ਸੰਭਵ ਨਹੀਂ ਹੈ। ਹੋਰ ਤਾਂ ਹੋਰ ਪੁਲਿਸ ਜਾਂ ਫਿਰ ਕਾਨੂੰਨ ਦਾ ਵੀ ਖੌਫ ਚੋਰਾਂ ਨੂੰ ਇੰਨਾ ਕੁ ਹੈ, ਉਸ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਚੋਰ Hoshiarpur 'ਚ ਕੋਈ ਵੀ ਦਿਨ ਸੁੱਕਾ ਨਹੀਂ ਲੰਘਾ ਰਹੇ ਤੇ ਆਪਣੀਆਂ ਨਾਪਾਕ ਹਰਕਤਾਂ ਨੂੰ ਅੰਜਾਮ ਦੇ ਕੇ Hoshiarpur ਪੁਲਿਸ ਦੇ ਅਧਿਕਾਰੀ ਤੇ ਮੁਲਾਜ਼ਮਾਂ ਨੂੰ ਠੇਂਗਾ ਦਿਖਾ ਰਹੇ ਨੇ। ਤਾਜ਼ਾ ਮਾਮਲਾ ਅੱਜ ਇੱਕ ਵਾਰ ਫਿਰ ਮੁੜ Hoshiarpur ਦੇ ਵਾਰਡ ਨੰਬਰ 24 ਅਧੀਨ ਆਉਂਦੇ ਮੁਹੱਲਾ ਦਸ਼ਮੇਸ਼ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਅੱਜ ਦੁਬਾਰਾ ਫਿਰ ਚੋਰਾਂ ਵੱਲੋਂ ਦਿਨ ਦਿਹਾੜੇ ਹੀ ਘਰ 'ਚ ਦਾਖਲ ਹੋ ਕੇ ਕਾਂਡ ਕਰ ਦਿੱਤਾ ਗਿਆ। ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਗੁਆਂਢ 'ਚ ਹੀ ਮੌਜੂਦ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਵਿਖੇ ਨਤਮਸਤਕ ਹੋਣ ਲਈ ਗਿਆ ਸੀ ਤੇ ਜਦੋਂ ਪਰਿਵਾਰ ਵਾਪਸ ਆਇਆ ਤਾਂ ਘਰ ਦੇ ਜਿੰਦੇ ਟੁੱਟੇ ਹੋਏ ਸਨ। ਘਰ 'ਚੋਂ ਸੋਨੇ ਦੇ ਗਹਿਣਿਆਂ ਸਮੇਤ ਕੁਝ ਨਕਦੀ ਵੀ ਗਾਇਬ ਸੀ ਤੇ ਸਮਾਨ ਵੀ ਖਿਲਰਿਆ ਪਿਆ ਸੀ। ਪੀੜਤ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਦਾ ਪਤੀ ਭਾਰਤੀ ਫੌਜ 'ਚ ਸੇਵਾ ਨਿਭਾ ਰਿਹਾ ਹੈ ਤੇ ਉਹ ਘਰ 'ਚ ਆਪਣੇ ਬੱਚਿਆਂ ਨਾਲ ਰਹਿੰਦੀ ਹੈ। ਦੂਜੇ ਪਾਸੇ ਵਾਰਡ ਕੌਂਸਲਰ ਪਵਿੱਤਰਦੀਪ ਸਿੰਘ ਲੁਬਾਣਾ ਦਾ ਕਹਿਣਾ ਹੈ ਕਿ ਉਹਨਾਂ ਦੇ ਵਾਰਡ 'ਚ ਜਿਸ ਤਰ੍ਹਾਂ ਦੇ ਨਾਲ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ ਹਨ, ਉਸ ਨੂੰ ਦੇਖ ਕੇ ਕਹਿਣਾ ਗਲਤ ਨਹੀਂ ਹੋਵੇਗਾ ਕਿ ਵਾਰਡ ਨੰਬਰ 24 ਚੋਰਾਂ ਦਾ ਗੜ੍ਹ ਬਣ ਕੇ ਰਹਿ ਗਿਆ ਹੈ। ਕੌਂਸਲਰ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਵੱਡੇ ਸਵਾਲ ਚੁੱਕੇ ਹਨ ਤੇ ਪੁਲਿਸ ਦੀਆਂ ਨਾਕਾਮੀਆਂ ਨੂੰ ਲੈ ਕੇ ਵੀ ਕਈ ਸਵਾਲ ਖੜ੍ਹੇ ਕੀਤੇ ਹਨ।
ਤੁਹਾਡਾ
ਬਲਜਿੰਦਰ।
ਕਿਹੜਾ ਮੁਹੱਲਾ?
ਦਸ਼ਮੇਸ਼ ਨਗਰ।
ਕੀ ਗੱਲਬਾਤ ਹੋਈ ਘਰ 'ਚ?
ਜੀ, ਅਸੀਂ ਗੁਰਦੁਆਰਾ ਸਾਹਿਬ ਗਏ ਸੀ ਬਾਬਾ ਦੀਪ ਸਿੰਘ, ਉੱਥੇ ਚੁਪਹਿਰਾ ਸਾਹਿਬ ਚੱਲਦਾ ਸੀ ਅਤੇ ਉੱਥੋਂ ਜਦੋਂ ਵਾਪਸ ਆਏ 4:15 ਅਤੇ ਅੰਦਰੋਂ ਗੇਟ ਦਾ ਕੁੰਡਾ ਲੱਗਾ ਹੋਇਆ ਸੀ, ਲਾਈਟਾਂ ਸਾਰੀਆਂ ਔਨ ਸੀ ਅਤੇ ਫੈਨ we on ਕੀਤੇ ਸੀ। ਅਸੀਂ ਅੰਦਰ ਆ ਕੇ ਦੇਖਿਆ, ਲੋਕ ਟੁੱਟੇ ਹੋਏ ਸੀ ਸਾਡੇ, ਅਲਮਾਰੀਆਂ ਦੇ ਲੋਕ ਦੇਖੋ ਸਾਰੇ ਟੁੱਟੇ ਆ ਅਤੇ ਕਾਫੀ ਨੁਕਸਾਨ ਹੋ ਗਿਆ ਸਾਡਾ।
ਕੀ ਕੀ ਲੈ ਗਏ ਚੋਰ?
ਦੇਖੋ ਜੀ, ਕੈਸ਼ 10,000 ਰੁਪਈਆ ਪਿਆ ਸੀ, ਚੇਨ ਸੀਗੀ ਮੇਰੀ, ਇੱਕ ਅੰਗੂਠੀ ਸੀ ਅਤੇ ਬਾਕੀ ਆ ਸਾਰਾ ਬਕਸ ਕੱਪੜੇ ਔਰ ਰਜਿਸਟਰੀਆਂ ਮੇਰੀਆਂ ਲੈ ਗਏ। ਹਾਂਜੀ, ਕੁਛ ਪਲਾਟ ਦੀ ਸੀਗੀ, ਸਾਡੇ ਪਿੰਡ ਦੀ ਜ਼ਮੀਨ ਦੀਆਂ ਸੀ ਰਜਿਸਟਰੀਆਂ ਪਈਆਂ। ਹਾਂਜੀ।
ਟੋਟਲ ਕਿੰਨਾ ਨੁਕਸਾਨ ਹੋਇਆ?
ਦੇਖੋ ਜੀ, ਹੁਣ ਤੁਸੀਂ ਜੇ ਪਲਾਟ ਦਾ ਵਿੱਚ ਦੇਖੋ, ਮੇਰਾ ਤਾਂ ਗਹਿਣਾ ਹੀ ਪਹਿਲਾਂ ਤਾਂ ਮੇਰਾ 1.5 ਤੋਲੇ ਦੀ ਚੇਨ ਆ ਅਤੇ ਅੱਧੇ ਤੋਲੇ ਦੀ, 1.5 2 ਲੱਖ ਦਾ ਤਾਂ ਇਹ ਹੀ ਆ, 10,000 ਰੁਪਈਆ ਮੇਰਾ ਲੈ ਗਏ ਕੈਸ਼, ਬਾਕੀ ਮੇਰਾ ਕੱਪੜਾ ਲੀੜਾ।
ਤੇ ਤੁਸੀਂ ਕਿੰਨੇ ਕੁ ਵਜੇ ਗਏ ਸੀ ਗੁਰਦੁਆਰਾ ਸਾਹਿਬ?
ਅਸੀਂ 12 ਕੁ ਵਜੇ।
ਤੇ ਵਾਪਸ ਕਿੰਨੇ ਵਜੇ ਆਏ?
4:15।
ਕਿੰਨੀ ਦੂਰ ਹੈ ਇੱਥੋਂ ਗੁਰਦੁਆਰਾ ਸਾਹਿਬ?
ਇੱਥੇ ਨਾਲ ਹੀ ਆ, 2-4 ਮਿੰਟ ਦਾ ਰਸਤਾ ਸਾਰਾ।
ਜਿਹੜਾ ਤੁਹਾਡੇ ਮੁਹੱਲੇ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ?
ਜੀ, ਬਾਬਾ ਦੀਪ ਸਿੰਘ ਦਾ ਗੁਰਦੁਆਰਾ, ਹਾਂਜੀ।
ਠੀਕ ਹੈ ਜੀ, ਤਾਂ ਤੁਹਾਨੂੰ ਕਿਵੇਂ ਪਤਾ ਲੱਗਾ ਚੋਰੀ ਦਾ?
ਅਸੀਂ ਜਦੋਂ ਆਏ, ਮੈਂ ਦੇਖਿਆ ਬਾਹਰ ਲਾਈਟਾਂ ਔਨ ਸੀਗੀਆਂ ਅਤੇ ਅੰਦਰੋਂ ਕੁੰਡਾ ਲੱਗਾ ਹੋਇਆ ਸੀ ਗੇਟ ਦਾ। ਮੈਂ ਜਦੋਂ ਸੈਂਟਰ ਲੋਕ ਖੋਲ੍ਹ ਕੇ ਗੇਟ ਖੋਲ੍ਹਣ ਲੱਗੀ ਤਾਂ ਮਤਲਬ ਅੰਦਰੋਂ ਕੁੰਡਾ ਲੋਕ ਸੀਗਾ। ਫਿਰ ਭਾਅ ਜੀ ਹੁਣੀ ਲਾਗੇ ਆਏ, ਉਹਨਾਂ ਨੇ ਆਣ ਕੇ ਦਰਵਾਜ਼ਾ ਖੋਲ੍ਹਿਆ ਗੇਟ ਟੱਪ ਕੇ। ਹਾਂਜੀ।
ਤੇ ਕੀ ਕਿੱਦਾਂ ਅੰਦਰ ਹੋਏ ਤੇ ਚੋਰ ਦਾਖਲ ਕਿੱਦਾਂ ਹੋਏ, ਅੰਦਰ ਵੜੇ? ਕੁਛ ਲੱਗਿਆ ਪਤਾ ਕਿ ਦਰਵਾਜ਼ਾ ਤੋੜਿਆ ਜਾਂ ਕੀ ਕੀਤਾ?
ਜੀ ਨਹੀਂ, ਹਾਂਜੀ, ਮੇਨ ਤਾਂ ਗੇਟ ਟੱਪ ਕੇ ਜਾਂ ਕੰਧ ਟੱਪ ਕੇ ਆਏ ਹੋਗੇ, ਅੰਦਰੋਂ ਆ ਕੇ ਗੇਟ ਤੋਂ ਮਤਲਬ ਦਰਵਾਜ਼ਾ ਤੋੜਿਆ ਉਹਨਾਂ ਨੇ ਮੇਨ।
ਘਰ ਦੇ ਸੀਸੀਟੀਵੀ ਲੱਗੀ ਹੈ ਜੀ?
ਨਹੀਂ ਜੀ।
ਕੋਈ ਆਂਢ ਗੁਆਂਢ ਦੇ ਵਿੱਚ ਆਏ ਕਦੇ?
ਹਾਂਜੀ। ਹਾਂਜੀ, ਆਂਢ ਗੁਆਂਢ ਦੇ ਥੋੜ੍ਹਾ ਦੂਰ ਆ ਜਿੱਦਾਂ ਉਹਨਾਂ ਦੇ ਲੱਗਾ ਹੋਇਆ, ਹਾਂਜੀ।
ਕੋਈ ਚੈੱਕ ਕੀਤੀ ਅਜੇ ਤੱਕ ਕਿ ਨਹੀਂ ਅਜੇ?
ਨਹੀਂ, ਅਜੇ ਨਹੀਂ।
ਠੀਕ ਆ, ਪੁਲਿਸ ਨੂੰ ਦੱਸ ਦਿੱਤਾ ਹੋਇਆ?
ਹਾਂਜੀ। ਹਾਂਜੀ।
ਮਾਡਲ ਟਾਊਨ ਥਾਣਾ ਲੱਗਦਾ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਦੇਖੋ ਜੀ, ਅਸੀਂ ਹੁਣ ਘਰ ਦੇ ਵਿੱਚ ਜਿੱਦਾਂ ਮੇਰੇ ਹਸਬੈਂਡ ਆਰਮੀ 'ਚ ਆ ਤਾਂ ਅਸੀਂ ਰਹਿੰਦੇ ਇੱਥੇ ਇਕੱਲੇ, ਘਰ ਬੱਚਿਆਂ ਨੂੰ ਵੀ ਛੱਡਣ ਜਾਣਾ ਪੈਂਦਾ, ਤਾਂ ਫਿਰ ਇੱਦਾਂ ਤਾਂ ਔਖਾ ਆ ਬਾਹਰ ਨਿਕਲਣਾ ਹੈ ਨਾ ਲੇਡੀਜ਼ ਦਾ।
ਕੀ ਲੱਗਦਾ ਤੁਹਾਡਾ ਮਹੱਲਾ ਦਸ਼ਮੇਸ਼ ਨਗਰ, ਇੱਥੇ ਆਏ ਦਿਨ ਨਿਤ ਦਿਨ ਚੋਰੀਆਂ ਦੀਆਂ ਘਟਨਾਵਾਂ ਵਾਪਰਦੀਆਂ, ਪੁਲਿਸ ਤੋਂ ਇੱਕ ਚੋਰ ਨਹੀਂ ਫੜ ਹੋ ਰਿਹਾ ਜੀ?
ਦੇਖੋ ਜੀ, ਪੁਲਿਸ ਨੂੰ ਦੇਖਣਾ ਚਾਹੀਦਾ ਆ ਕਿ ਇੱਦਾਂ ਹਰ ਇੱਕ ਪਾਸੇ ਜਾਣਾ ਆਉਣਾ ਰਿਸ਼ਤੇਦਾਰਾਂ ਦੇ ਵਿੱਚ ਜਾਂ ਕਿੱਦਾਂ, ਮਤਲਬ ਪ੍ਰਸ਼ਾਸਨ ਨੂੰ ਚਾਹੀਦਾ ਕਿ ਮਤਲਬ ਉਹ ਦੇਖੇ, ਹਾਂਜੀ, ਇਨਸਾਫ ਕਰਨ।
ਕੀ ਨਾਮ ਹੈ ਤੁਹਾਡਾ?
ਮੇਰਾ ਪਵਿੱਤਰਦੀਪ ਸਿੰਘ ਜੀ, ਹਾਂ, ਕਾਉਂਸਲਰ ਮੈਂ ਦਸ਼ਮੇਸ਼ ਨਗਰ ਵਾਰਡ ਨੰਬਰ 24 ਤੋਂ।
ਤੇ ਠੀਕ ਆ ਪਵਿੱਤਰ ਜੀ, ਲਗਾਤਾਰ ਤੁਹਾਡੇ ਮੁਹੱਲੇ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ, ਪਰ ਅੱਜ ਤੱਕ ਪੁਲਿਸ ਪੂਰੀ ਤਰ੍ਹਾਂ ਫੇਲ ਸਾਬਤ ਹੋ ਰਹੀ ਹੈ ਚੋਰ ਨੂੰ ਕਾਬੂ ਕਰਨ 'ਚ।
ਮੈਨੂੰ ਤਾਂ ਚੇਤਨ ਜੀ ਇਹ ਗੱਲ ਨਹੀਂ ਸਮਝ ਆ ਰਹੀ ਵੀ ਇਹ ਰਹਿਣ ਯੋਗ ਮੁਹੱਲਾ ਰਹਿ ਗਿਆ ਵੀ ਹੈ ਕਿ ਨਹੀਂ ਰਹਿ ਗਿਆ। ਤੁਸੀਂ ਦੇਖਦੇ ਹੋਣੇ ਰੋਜ਼ ਨਿੱਤ ਨਵੀਂ ਚੋਰੀ ਹੁੰਦੀ ਪਈ, ਕੋਈ ਗੈਪ ਨਹੀਂ ਪੈਂਦਾ, ਇੱਕ ਅੱਧੇ ਦਿਨ ਦਾ ਵੀ ਗੈਪ ਨਹੀਂ ਪੈ ਰਿਹਾ, ਰੋਜ਼ਾਨਾ ਚੋਰੀਆਂ ਹੁੰਦੀਆਂ ਪਈਆਂ। ਮੈਨੂੰ ਸਮਝ ਨਹੀਂ ਲੱਗਦਾ ਵੀ ਸਾਡੀ ਪੁਲਿਸ ਕੀ ਕਰਦੀ ਪਈ ਹੈ। ਹੁਣ ਵੀ ਪੁਲਿਸ ਪਾਰਟੀ ਆਊਗੀ, ਤੁਹਾਨੂੰ ਤੁਹਾਡੇ ਸਾਹਮਣੇ ਹੀ ਉਹਨਾਂ ਨੇ ਕਹਿ ਰਹਿਣਾ ਸਾਨੂੰ ਪਤਾ ਚੋਰ ਕੌਣ ਹੈ, ਕੋਈ ਬੁੱਗੀ ਚੋਰ ਦਾ ਨਾਮ ਲੈਂਦੇ ਆ। ਅੱਛਾ, ਪੈਟਰਨ ਸੇਮ ਹੈ ਉਹਨਾਂ ਦਾ। ਬੰਦਾ ਅੰਦਰ ਵੜਦਾ, ਅੰਦਰੋਂ ਕੁੰਡੀ ਲਾ ਦਿੰਦਾ, ਫੈਨਸ ਟਿਊਬਸ ਔਨ ਕਰ ਜਾਂਦਾ ਬੰਦਾ, ਸੇਮ ਪੈਟਰਨ ਆ। ਇੱਕੋ ਹੀ ਬੰਦਾ ਜਿਹੜਾ Hoshiarpur ਦੇ ਵਿੱਚ ਘੁੰਮਦਾ ਪਿਆ, ਇੱਕ ਨੇ ਆਤੰਕ ਮਚਾਇਆ ਹੋਇਆ। ਸਮਝ ਨੀ ਲੱਗਦੀ ਪਈ ਵੀ ਆਪਾਂ ਬੰਦਾ ਆਏ ਦਿਨ ਦੇ ਵਿੱਚ ਘਰ ਵੀ ਨਹੀਂ ਰਹਿ ਸਕਦਾ ਅੱਜ। ਇਹ ਹਾਲਾਤ ਹੋ ਗਏ ਸਾਡੇ ਦਸ਼ਮੇਸ਼ ਨਗਰ ਦੇ।
ਪੁਲਿਸ ਲਗਾਤਾਰ ਆਉਂਦੀ ਆ, ਆਪਣੀਆਂ ਫਾਰਮੈਲਟੀਆਂ ਕਰ ਜਾਂਦੀ ਆ, ਬਿਆਨ ਲਿਖ ਜਾਂਦੀ ਆ, ਪਰ ਕੀ ਲੱਗਦਾ, ਤੁਸੀਂ ਵਕੀਲ ਵੀ ਹੋ ਪੇਸ਼ੇ ਵਜੋਂ, ਇੱਕ ਬਿਆਨ ਲਿਖਣ ਤੱਕ ਹੀ ਕਾਰਵਾਈ ਰਹਿ ਗਈ ਸੀਮਿਤ?
ਦੇਖੋ, ਜੇ ਮੈਂ ਤੁਹਾਨੂੰ ਉਹੀ ਦੱਸ ਰਿਹਾ, ਜੇ ਆਪਾਂ ਕਾਨੂੰਨ ਦੀ ਗੱਲ ਆਪਾਂ ਇੱਕ ਪਾਸੇ ਕਰ ਲਈਏ ਤਾਂ ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਜੇ ਪੁਲਿਸ ਚਾਹੇ ਤਾਂ ਪੱਤਾ ਨਾ ਹਿੱਲਣ ਦੇਵੇ। ਇੱਦਾਂ ਚੀਜ਼ ਪੋਸੀਬਲ ਨਹੀਂ ਹੋ ਸਕਦੀ ਵੀ ਇੱਕ ਬੰਦਾ ਬਾਰ-ਬਾਰ ਜਿਹੜੀਆਂ ਆ ਕੇ ਘਟਨਾਵਾਂ ਨੂੰ ਵਾਰਦਾਤਾਂ ਦੇ ਰਿਹਾ ਤੇ ਉਹੀ ਬੰਦਾ ਤਾਂ ਇੱਕੋ ਮਹੱਲੇ ਦੇ ਵਿੱਚ ਇੱਕ ਬੰਦਾ ਹਰ ਰੋਜ਼ ਚੋਰੀ ਕਰਦਾ ਪਿਆ ਤੇ ਉਹ ਬੰਦਾ ਫੜਨਾ ਹੋਵੇ, ਇਹ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ। ਲੋਕਾਂ ਦੇ ਵਿੱਚ ਅੱਜ ਦਸ਼ਮੇਸ਼ ਨਗਰ ਪੂਰੇ ਏਰੀਏ ਦੇ ਵਿੱਚ ਲੋਕਾਂ ਨੂੰ ਅੱਜ ਸਹਿਮਤੀ ਦਾ ਜਿਹੜਾ ਨਾ ਸਹਿਮ ਦਾ ਮਾਹੌਲ ਬਣਿਆ ਪਿਆ ਆ। ਛੋਟੇ ਛੋਟੇ ਬੱਚੇ ਆ ਵਿਚਾਰੇ, ਹੁਣ ਇਹ 2-3 ਵਜੇ ਤੇ ਚੁੱਪ ਨਹੀਂ ਹੁੰਦੇ ਪਏ। ਹਰੇਕ ਗਲੀ ਮੁਹੱਲੇ ਦਾ ਇਹੀ ਹਾਲ ਹੋਇਆ ਪਿਆ ਅੱਜ।